ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਜੁੜੇ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹ ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੋਸਤੋ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਏਰੀਆ ਵੀ ਆਪਾਂ ਤੁਹਾਨੂੰ ਦੱਸਾਂਗੇ ਤੇ ਪੂਰੀ ਡਿਟੇਲ ਜਿਹੜੀ ਇਹਨਾਂ ਦੀ ਹੈਗੀ ਇਨਫੋਰਮੇਸ਼ਨ ਝੋਟੀਆਂ ਦੀ ਹੈ, ਉਹ ਸਮੇਤ ਜਿਹੜੀ ਇਹ ਵੀਡੀਓ ਬਣੇਗੀ ਦੋਸਤੋ। ਤੇ ਨੰਬਰ ਜਿਹੜੇ ਮੈਂ ਓਨਰ ਦੇ ਆ, ਵੀਰ ਹਰਵੇਲ ਸਿੰਘ ਦੇ ਆ, ਮੈਂ ਚੱਲਦੇ ਕਰ ਦੂੰਗਾ ਵੀਡੀਓ ਦੇ ਵਿੱਚ। ਨੰਬਰਾਂ ਤੇ ਤੁਸੀਂ ਸੰਪਰਕ ਕਰ ਸੇ ਕਰ ਕਰ ਸਕਦੇ ਹੋ। ਸੰਪਰਕ ਕਰਕੇ ਤੁਸੀਂ ਵਧੇਰੇ ਜਾਣਕਾਰੀ ਦੇ ਨਾਲ ਨਾਲ ਦੋਸਤੋ ਜਿਹੜਾ ਮੁੱਲ ਆ ਆਪਣੇ ਹਿਸਾਬ ਦੇ ਨਾਲ ਵੀ ਲਗਾ ਸਕਦੇ ਹੋ। ਸੋ ਏਰੀਆ ਜਿਹੜਾ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਜੀ। ਓਨਰ ਵੀਰ ਹਰਵੇਲ ਸਿੰਘ ਜੀ ਨੇ। ਹਰਵੇਲ ਸਿੰਘ ਵੀਰ ਦਾ ਜਿਹੜਾ ਡੇਅਰੀ ਦਾ ਫਾਰਮ ਹੈਗਾ ਤੇ ਨਾਲ ਨਾਲ ਜਿਹੜਾ ਪਸ਼ੂ ਵਪਾਰ ਦਾ ਕੰਮ ਵੀ ਹੈਗਾ। ਅੱਜ ਵੀਰ ਦੇ ਕੋਲ ਜਿਹੜੇ ਦੋਸਤੋ ਦੋ ਜਿਹੜੀਆਂ ਝੋਟੀਆਂ ਆ ਸੇਲ ਲਈ ਹਨ, ਤਾਜ਼ੀਆਂ ਸੂਈਆਂ ਨੇ। ਡਿਟੇਲ ਮੈਂ ਵੀਰ ਦੇ ਨਾਲ ਜਿਹੜੀ ਆ ਸਾਂਝੀ ਕਰੂੰਗਾ, ਉਹਨਾਂ ਤੋਂ ਲੈ ਕੇ ਡਿਟੇਲ ਤੁਹਾਡੇ ਨਾਲ ਸਾਂਝੀ ਕਰੂੰਗਾ। ਇਸ ਤੋਂ ਪਹਿਲਾਂ ਦੋਸਤੋ ਜਿਹੜਾ ਇੱਕ ਹੋਰ ਜ਼ਰੂਰੀ ਬੇਨਤੀ ਹੈਗੀ, ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖ ਲਿਆ ਕਰੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਆਪਾਂ ਮਾਲਕ ਤੋਂ ਆ ਡਾਇਰੈਕਟ ਜਿਹੜੀ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ। ਇੱਕ ਦੋਸਤੋ ਰੇਟ ਦੀ ਗੱਲ ਕਰੀਏ ਤੇ ਰੇਟ ਵੀ ਬਿਲਕੁਲ ਅਕੋਰਡਿੰਗ ਟੂ ਜਿਹੜਾ ਦੋਸਤੋ ਮੱਝਾਂ ਦੇ, ਝੋਟੀਆਂ ਦੇ ਤੇ milk ਦੇ ਅਕੋਰਡਿੰਗ ਜਿਹੜਾ ਰੇਟ ਆ ਦੋਸਤੋ ਬਿਲਕੁਲ ਜੈਨੂਅਨ ਤੁਹਾਨੂੰ ਲੱਗੇਗਾ। ਕਿਉਂਕਿ ਜੇਕਰ ਦੋਸਤੋ ਆਪਾਂ ਬਾਹਰ ਨਿਗਾਹ ਮਾਰਦੇ ਹਾਂ ਮੰਡੀ ਦੇ ਵਿੱਚ, ਦੋਸਤੋ ਕੱਲ੍ਹ ਅਸੀਂ ਤਕਰੀਬਨ ਮੰਡੀ ਦੇ ਵਿੱਚ ਚੌਦਾਂ ਪੰਦਰਾਂ ਅਪ੍ਰੈਲ ਜਿਹੜਾ ਦੋਸਤੋ ਗਏ ਹਾਂ ਵੱਲਾ ਮੰਡੀ ਦੇ ਵਿੱਚ, ਜਿੱਥੇ ਵਿਸਾਖੀ ਦੇ ਦੌਰਾਨ ਦੋਸਤੋ ਕਾਫੀ ਜਿਹੜੀ ਵੱਡੀ ਮੰਡੀ ਲੱਗਦੀ ਹੈ ਅੰਮ੍ਰਿਤਸਰ ਦੇ ਵਿੱਚ। ਬਹੁਤ ਵੱਡੇ ਵੱਡੇ ਮੁੱਲ ਸੀਗੇ ਵਪਾਰੀਆਂ ਦੇ। ਬਾਕੀ ਚਲੋ ਦੇਲ ਹੈ, ਜਿੱਥੋਂ ਤੱਕ ਹੋਣਾ ਉੱਥੋਂ ਤੱਕ ਹੋਣਾ। ਤਕਰੀਬਨ ਡੇਢ ਡੇਢ ਦੋ ਦੋ ਲੱਖ ਤੋਂ ਵੀ ਉੱਪਰ ਮੁੱਲ ਸੀਗੇ। ਇਸ ਕਰਕੇ ਚਾਰ ਚਾਰ ਲੱਖ, ਤਿੰਨ ਤਿੰਨ ਲੱਖ ਨੋਰਮਲੀ ਦੋਸਤੋ ਮੁੱਲ ਸੀ।
ਚਾਰ।
ਜਿਹ ਤੋਂ ਵੀ ਪੁੱਛੋ ਵੀ ਤਿੰਨ ਤੋਂ ਚਾਰ ਲੱਖ ਮੁੱਲ, ਤਿੰਨ ਲੱਖ ਮੁੱਲ ਹੈ। ਅਤੇ ਅੱਜ ਜਿਹੜਾ ਦੋਸਤੋ ਮੁੱਲ ਆ ਲੱਖਾਂ ਦੇ ਵਿੱਚ ਨਹੀਂ ਹੈਗਾ ਗਾ, ਹਜ਼ਾਰਾਂ 'ਚ ਮੁੱਲ ਹੋਵੇਗਾ ਅਤੇ ਹੋਵੇਗਾ ਤਕਰੀਬਨ ਦੁੱਧ ਦੇ ਹਿਸਾਬ ਨਾਲ ਅਤੇ ਕੁਆਲਿਟੀ ਦੇ ਹਿਸਾਬ ਨਾਲ। ਚੱਲਦੇ ਹਾਂ ਵੀਰ ਹਰਵੇਲ ਦੇ ਕੋਲੋਂ ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਆ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰੇ?
ਹਾਂ ਜੀ, ਬਹੁਤ ਵਧੀਆ ਹਰਵੇਲ ਵੀਰ। ਹਰਵੇਲ ਵੀਰ, ਅੱਜ ਆਪਣੇ ਕੋਲ ਦੋ ਨਗ ਜਿਹੜੇ ਹੋਰ ਸੇਲ ਵਾਸਤੇ ਆ ਜੀ।
ਹਾਂਜੀ ਸੰਧੂ ਸਾਹਿਬ ਜੀ, ਦੋਨੇ ਦੂਜੇ ਸੂਏ ਝੋਟੀਆਂ ਤੇ ਬਹੁਤ ਹੀ ਸ਼ੌਕੀਨ ਤੇ ਬਹੁਤ ਹੀ ਸੋਹਣੀਆਂ।
ਠੀਕ ਆ।
ਹਾਂਜੀ,
ਆ ਸੋ ਦੋਸਤੋ ਦੋ ਝੋਟੀਆਂ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਡਿਟੇਲ ਜਿਹੜੀ ਆ ਉਹ ਵੀਰ ਹਰਵੇਲ ਤੋਂ ਆਪਾਂ ਲੈ ਲੈਣੇ। ਤੇ ਵੀਰ ਹਰਵੇਲ, ਪਹਿਲੇ ਨੰਬਰ ਤੇ ਝੋਟੀ ਦੀ ਗੱਲ ਕਰੀਏ ਤਾਂ ਇਹ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਸੰਧੂ ਸਾਹਿਬ ਦੂਜੀ ਵਾਰ ਸੂਈ ਆ।
ਠੀਕ ਆ।
ਤਾਂ ਪਹਿਲੇ ਸੂਏ ਦੇ ਥੱਲੇ ਸਾਢੇ ਤੇਰਾਂ ਲੀਟਰ ਦੁੱਧ ਸੀਗਾ ਤੇ ਹੁਣ ਇਹ ਕੱਲ੍ਹ ਸੂਈ ਆ ਤੇ ਅੱਜ ਦੂਜਾ ਦਿਨ ਇਹਨੂੰ।
ਹਾਂਜੀ, ਠੀਕ ਆ।
ਤਾਂ ਪਿੱਛੇ ਇਹਦੇ ਆਹ nili ravi ਦਾ ਜਿਹੜਾ ਪੀ ਡੀ ਐਫ ਮੇਲੇ 'ਚ ਗਰਾਵੀ, ਯਾਨੀ ਕਿ ਪਿਛਲੇ ਸਾਲ ਦੋ ਹਜ਼ਾਰ ਇੱਕੀ ਦਾ ਚੈਂਪੀਅਨ ਰਿਹਾ, ਵਿਨਰ, ਤਾਂ ਉਹਦੀ ਫੀਮੇਲ ਕਾਫ ਕੱਟੀ ਆਈ ਹੈ।
ਹਾਂਜੀ ਜੀ, ਮਗਰ ਫੀਮੇਲ ਕਾਫ ਹੁੰਦੀ, nili ravi ਦੀ ਚੈਂਪੀਅਨ ਰਿਹਾ ਜੀ ਅਲਬਖਸ਼ ਦੀ।
ਹਾਂਜੀ ਹਾਂਜੀ,
ਅਲਬਖਸ਼ ਦੀ ਦੋਸਤੋ ਫੀਮੇਲ ਹੈਗੀ ਆ।
ਬਹੁਤ ਬਹੁਤ ਹੀ ਸੋਹਣੀ ਆਈ ਆ।
ਅੱਛਾ ਹਰਵੇਲ ਵੀਰੇ, ਵੀ ਜਿੱਥੋਂ ਆਪਾਂ ਅੱਗੋਂ ਲੈ ਕੇ ਆਏ ਆ, ਉਹਨਾਂ ਨੇ ਆਪਾਂ ਨੂੰ ਕਿਹਾ ਵੀ ਏ ਆਈ ਕਰਵਾਈ ਸੀਗੀ
ਹਾਂ ਬਿਲਕੁਲ ਉਹਨਾਂ ਦੇ ਮੁਤਾਬਕ। ਹਾਂਜੀ, ਅਲਬਖਸ਼, ਹਾਂਜੀ ਏ ਆਈ ਕਰਵਾਈ ਸੀ ਅਲਬਖਸ਼ ਦੇ ਸੀਮਨ ਦੀ।
ਅਲਬਖਸ਼ ਦੇ ਸੀਮਨ ਦੀ ਹੈ।
ਹਾਂਜੀ, ਤਾਂ ਬਹੁਤ ਹੀ ਸੋਹਣਾ ਬੱਚਾ ਪਿਆ
ਠੀਕ ਆ। ਬਾਕੀ ਦੋਸਤੋ ਮਗਰ ਕੱਟੀ ਆ, ਦੇਖੋ ਤੁਸੀਂ, ਤੇ ਬਿਲਕੁਲ ਨਾੜੂ ਹਜੇ ਨਾਲ ਆ। ਤਿੰਨ ਚਾਰ ਦਿਨ ਹੀ ਹੋਇਆ ਜੀ, ਚਾਰ ਕੁ ਦਿਨ ਹੀ ਹੋਇਆ ਸੂਈ ਨੂੰ।
ਬਿਲਕੁਲ ਸੇਮ। ਹਾਂਜੀ, ਨਹੀਂ ਜੀ ਨਹੀਂ, ਕੱਲ ਇੱਕ ਰਾਤ ਹੋਈ ਹੈ ਜੀ।
ਕੱਲ ਕੱਲ ਸੌਰੀ ਕੱਲ ਹੋਈ, ਇੱਕ ਰਾਤ ਹੋਈ ਆ ਕੱਲ ਦੋਸਤੋ। ਚੌਦਾਂ ਦੀ ਆਪਾਂ ਗੱਲ ਕਰੀਏ, ਚੌਦਾਂ ਅਪ੍ਰੈਲ ਦੀ ਇਹ ਜਿਹੜੀ ਝੋਟੀ ਸੂਈ ਆ, ਮਗਰ ਅਲਬਖਸ਼ ਦੀ ਵੀਰ ਹਰਵੇਲ ਸਿੰਘ ਜੀ ਕਹਿ ਰਹੇ ਨੇ ਮਗਰ ਕੱਟੀ ਹੈਗੀ ਆ।
ਹਾਂਜੀ
ਆਹ ਵੇਖੋ ਟੇਢਾ ਕਾਟਾ, ਬਹੁਤ ਸੋਹਣੀ ਕੱਟੀ ਆ ਦੋਸਤੋ ਮਗਰ ਆ, ਸੋਹਣੀ ਕੱਟੀ ਤੁਹਾਨੂੰ ਮਿਲੇਗੀ ਇਸ ਝੋਟੀ ਦੇ ਨਾਲ।
ਹਾਂਜੀ, ਤਾਂ ਬਿਲਕੁਲ
ਤੇ ਵੀਰ ਹਰਵੇਲ ਆਪਾਂ ਆ ਜਾਈਏ ਝੋਟੀ ਦੇ ਕੋਲ।
ਸੰਧੂ ਸਾਹਿਬ ਜੀ, ਆਪਾਂ ਕੱਟੀ ਦੀ ਗੱਲ ਕਰ ਲਈਏ ਤਾਂ ਕੱਟੀ ਅੱਜ ਵੀ ਪੱਚੀ ਹਜ਼ਾਰ ਰੁਪਏ ਦੀ ਆ।
ਹਾਂਜੀ ਹੈਗੀ ਵੀਰ ਜੀ ਨਾਰਮਲ ਇੰਨੇ ਦੀ।
ਤੇ ਤੇ ਬਾਕੀ ਜੇ ਅੱਜ ਅੱਜ ਵੱਲਾ ਮੰਡੀ ਜਿਹੜਾ ਆਪਾਂ ਵਿਜ਼ਿਟ ਕੀਤਾ, ਵੇਖਿਆ ਉੱਥੇ, ਜੇ ਉਹਨਾਂ ਦੇ ਅਕੋਰਡਿੰਗ ਇਸ ਝੋਟੀ ਦਾ ਰੇਟ ਵੇਖੀਏ ਤਾਂ ਇੱਕ ਤੀਹ ਪੈਂਤੀ ਹੋਣਾ ਚਾਹੀਦਾ।
ਹਾਂਜੀ ਹਾਂਜੀ
ਤਾਂ ਸੰਧੂ ਸਾਹਿਬ ਜੀ, ਆਪਾਂ ਕੋਈ ਜ਼ਿਆਦਾ ਨਹੀਂ, ਆਪਾਂ ਤਾਂ ਫਿਲਹਾਲ ਇਹਦੇ ਥੱਲੇ ਬੋਲਾ ਵਾ, ਉਹਦੇ ਮੁਤਾਬਕ ਹੀ ਰੇਟ ਕਰਾਂਗੇ।
ਹਾਂਜੀ ਬਿਲਕੁਲ ਬਿਲਕੁਲ।
ਤਾਂ
ਤੇ ਬੋਲਾ ਹੁਣ ਵੀਰੇ ਕਿੰਨਾ ਤਿਆਰ ਦੋ ਡੰਗ ਦਾ?
ਸੰਧੂ ਸਾਹਿਬ ਜੀ, ਐਵਰੇਜ ਅੱਠ ਕੁ ਕਰੀਬ, ਅੱਠ ਸਾਢੇ ਅੱਠ ਲੀਟਰ ਜਿਹੜਾ ਹੈਗਾ ਵਾ।
ਅੱਠ ਕੁ। ਆਹ ਨਾਲੇ ਅੱਜ ਹੈ ਵੀ ਦੂਜਾ ਦਿਨ ਹੀ ਆ।
ਹਾਂਜੀ, ਦੂਜਾ ਦਿਨ।
ਤੇ ਦੁੱਧ ਵੀਰੇ ਕਿੰਨਾ ਕੁ ਕਰੂ ਤੇਰੇ ਹਿਸਾਬ ਨਾਲ?
ਦੁੱਧ ਸੰਧੂ ਸਾਹਿਬ ਜ਼ਿਆਦਾ ਤਾਂ ਚਲੋ ਨਹੀਂ, ਆਪਾਂ ਕਹਾਂਗੇ ਤੇਰਾਂ ਚੌਦਾਂ ਲੀਟਰ ਦਾ ਆਰਾਮ ਨਾਲ ਚਾਹੀਦਾ, ਜਿਹੜੇ ਹਿਸਾਬ ਨਾਲ ਇਹਦਾ ਬੋਡੀ ਬਣਤਰ ਜਾਂ ਚੁਆ ਵਾ।
ਠੀਕ ਹੈ ਠੀਕ ਆ। ਆਹ ਦੇਖੋ ਦੋਸਤੋ, ਬਹੁਤ ਸੋਹਣਾ ਥਾਣਾ ਮੁੱਠੀ ਵਾਲਾ, ਤੇ ਬਹੁਤ ਝੋਟੀ ਵੈਸੇ ਵੀ ਬਹੁਤ ਰਾਜੀ ਆ।
ਤੇ ਥਣ ਬਹੁਤ ਸੋਹਣਾ ਮੁੱਠੀ ਵਾਲਾ ਲੱਗਾ
ਆਹ ਤੁਸੀਂ ਵੇਖੋ ਪਿੱਠ ਪੂੜਾ ਦੇਖੋ ਝੋਟੀ ਦਾ।
ਤੇ ਚੰਗੇ ਪਿੱਠ ਪੂੜੇ ਦੀ ਚੰਗੀ ਸ਼ੌਕੀਨ ਤੇ ਬਣਦੀ ਫੱਬਦੀ ਝੋਟੀ,
ਹਾਂਜੀ ਆਹ ਵੇਖੋ, ਬਹੁਤ ਜ਼ਿਆਦਾ ਸ਼ੌਕੀਨ ਵੀ ਕਵਾਂਗੇ ਦੋਸਤੋ, ਤੇ ਬਿਲਕੁਲ ਵਜਨ ਦੇ ਵਿੱਚ ਬਿਲਕੁਲ ਤੁਸੀਂ ਆਹ ਵੇਖੋ, ਆਹ ਥੱਬਿਆਂ ਦੇ ਥੱਬੇ ਆ ਪਿੱਛੇ, ਆਹ ਵੇਖੋ।
ਨਿੱਕਾ ਸਿੰਘ ਬਿਲਕੁਲ ਚੰਗਾ ਪਿੱਠ ਪੂੜਾ।
ਹਾਂਜੀ ਤੇ ਹਰਵੇਲ ਵੀਰੇ ਇੱਕ ਨੂੰ ਤੋਰਨ ਤੋਂ ਪਹਿਲਾਂ ਇਹਦਾ ਵੀ ਜਿਹੜਾ ਮੁੱਲ ਆਪਾਂ ਕਿੰਨੀ ਕੁ ਡਿਮਾਂਡ ਰੱਖੀ ਹੋਈ ਹੈ, ਕੀ ਮੁੱਲ ਕਰਦੇ ਆ
ਸੰਧੂ ਸਾਹਿਬ ਜੀ, ਇਹਦਾ ਆਪਾਂ ਅਠਾਸੀ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ, ਤਾਂ ਵਿੱਚੋਂ ਆਪਾਂ ਇੱਕ ਦੋ ਹਜ਼ਾਰ ਰੁਪਏ ਤੱਕ ਜੈਨੂਅਲ ਜੇ ਆਪਾਂ ਮਾਨਤਾਨ ਘਰ ਆਇਆਂ ਦਾ ਜ਼ਰੂਰ ਕਰਾਂਗੇ।
ਜੀ? ਅਠਾਸੀ ਹਜ਼ਾਰ ਰੁਪਈਆ ਜੀ,
ਹਾਂਜੀ, ਉਹਦੇ ਵਿੱਚੋਂ ਵੀ ਮਾਨਤਾਨ ਕਰਾਂਗੇ।
ਅਠਾਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਏਗਾ।
ਹਾਂਜੀ, ਪਰ ਮੰਡੀ ਦੇ ਮੁਤਾਬਕ ਇਹ ਮੱਝ ਲੱਖੋਂ ਕਿਤੇ ਬਾਹਰ
ਮੰਡੀ ਦੇ ਵਿੱਚ ਵੀਰ ਜੀ ਰੇਟ ਬਹੁਤ ਤੇਜ਼ ਵੇਖਣ ਵਿੱਚ ਮਿਲਦੇ ਆ।
ਅੱਜ ਦਾ ਸੰਧੂ ਸਾਹਿਬ ਹੱਦ ਹੀ ਹੋ ਗਈ।
ਹਾਂਜੀ
ਤਾਂ ਮਤਲਬ ਬਾਕੀ ਤੁਹਾਡੇ ਉੱਪਰ ਵੀ ਮੈਂ YouTube 'ਤੇ ਤੁਹਾਡੇ ਵੀ ਦੇਖ ਰਿਹਾ ਸੀ ਚੈਨਲ 'ਤੇ, ਤਾਂ ਜਿਹੜਾ ਮਤਲਬ ਮੁੱਲ ਢਾਈ ਤਿੰਨ ਤੋਂ ਥੱਲੇ ਤਾਂ ਹੈ ਹੀ ਨਹੀਂ ਸੀ ਕਿਤੇ ਵੀ, ਸਾਢੇ ਤਿੰਨ ਚਾਰ।
ਜੀ ਬਿਲਕੁਲ,
ਤਾਂ ਦੁੱਧ ਤਾਂ ਸੰਧੂ ਸਾਹਿਬ ਉਹੀ ਪਸ਼ੂ ਨੇ ਦੇਣਾ ਹੁੰਦਾ ਬਾਰਾਂ ਚੌਦਾਂ ਪੰਦਰਾਂ ਸੋਲਾਂ, ਇਸ ਤੋਂ ਜ਼ਿਆਦਾ ਕੀ ਦੇ ਦੂ?
ਹਾਂ
ਵੱਡੀ ਗੱਲ ਥੋੜ੍ਹੇ ਦਿਨ ਵੀਹ ਦੇ ਦੂਗਾ।
ਬਿਲਕੁਲ
ਤਾਂ ਇਹ ਯਾਨੀ ਕਿ ਉਸ ਮੁੱਲ ਦੇ ਹਿਸਾਬ ਨਾਲ ਤਾਂ ਆਪਾਂ ਚਾਰ ਚਾਰ ਇਹੋ ਜਿਹੀਆਂ ਲੈ ਸਕਦੇ ਹਾਂ, ਤਾਂ ਇੰਨੇ ਵੀ ਓਨਾ ਹੀ ਦੁੱਧ ਦੇ ਦੇਣਾ।
ਸਹੀ ਹੋ ਗਿਆ ਜੀ। ਠੀਕ ਆ ਜੀ। ਤੇ ਦੋਸਤੋ ਜਿੱਦਾਂ ਕਿ ਵੀਰ ਨੇ ਮੰਡੀ ਦਾ ਜ਼ਿਕਰ ਕੀਤਾ ਤੇ ਕਰਨਾ ਬਣਦਾ ਸੀਗਾ, ਕਿਉਂਕਿ ਦੋਸਤੋ ਅਸੀਂ ਵੇਖਿਆ ਹੋਇਆ ਵਿਜ਼ਿਟ ਕਰਕੇ ਮੁੱਲ ਬਹੁਤ ਜ਼ਿਆਦਾ ਹਾਈ ਲੈਵਲ ਦੇ ਸੀਗੇ ਵੀ ਕੁਝ ਤਾਂ ਜਾਇਜ਼ ਵੀ ਸੀਗੇ, ਪਰ ਕਿਤੇ ਨਾ ਕਿਤੇ ਕਈ ਪਸ਼ੂਆਂ ਦੇ ਨਜਾਇਜ਼ ਵੀ ਸੀਗੇ ਜਿਹੜੇ ਦੱਸਣੇ ਵੀ ਬਣਦੇ ਆ। ਤੋ ਜਿਹੜੇ ਹਰਵੇਲ ਦੇ ਵੀਰ ਦੇ ਕੋਲ ਜਿਹੜੀਆਂ ਝੋਟੀਆਂ ਅਕਸਰ ਆਉਂਦੀਆਂ ਦੋਸਤੋ, ਇਹ ਅਠਾਸੀ ਹਜ਼ਾਰ ਦੇ ਵਿੱਚ ਮਿਲੇਗੀ, ਨਾਲ ਅਲਬਖਸ਼ ਦੀ ਕੱਟੀ ਹੈਗੀ ਆ।
ਬਿਲਕੁਲ
ਜਿੱਥੋਂ ਵੀਰ ਹੋਣੀ ਅੱਗੋਂ ਲੈ ਕੇ ਆਏ ਆ, ਉਹਨਾਂ ਕਿਹਾ ਵੀ ਅਲਬਖਸ਼ ਦਾ ਸੀਮਨ ਯੂਜ਼ ਕੀਤਾ। ਆਹ ਦੇਖੋ ਕੱਟੀ, ਜ਼ਰੂਰ ਤੁਸੀਂ ਮਗਰ ਧਿਆਨ 'ਚ ਰੱਖ ਲਿਓ। ਆਹ ਲਓ ਜੀ।
ਸੰਧੂ ਸਾਹਿਬ, ਦਿਲ ਤਾਂ ਕਰਦਾ ਇਹਨੂੰ ਘਰੇ ਹੀ ਰੱਖ ਲਈਏ।
ਬਿਲਕੁਲ ਜੀ ਬਿਲਕੁਲ, ਬੱਚਾ ਵਧੀਆ ਚੰਗਾ ਸੋਹਣਾ ਬੱਚਾ ਪਾਇਆ ਜੀ।
ਹਾਂਜੀ,
ਤੇ ਅੱਗੇ ਵੀਰ ਹਰਵੇਲ ਆਪਾਂ ਇਹਨੂੰ ਖੋਲ ਕੇ ਵਿਖਾ ਦਈਏ, ਵਿਖਾ।
ਤਾਂ ਹਾਂ, ਇਹਨੂੰ ਖੋਲ ਕੇ ਥੋੜ੍ਹਾ ਦਿਖਾ ਦਈਏ ਆਪਾਂ।
ਆਹ ਦੋਸਤੋ ਵੇਖੋ, ਆਹ ਵੇਖੋ ਜੀ, ਆਹ ਵੇਖੋ, ਆਹ ਵੇਖੋ ਦੋਸਤੋ, ਪਿੱਠ ਪੂੜਾ ਵੇਖੋ, ਵਧੀਆ ਚੰਗੀ।
ਚੰਗੀ ਮਾਲੀ ਦੀ ਸ਼ੇਪ ਦੇ ਵਿੱਚ ਆ।
ਬਿਲਕੁਲ ਬਿਲਕੁਲ ਬਿਲਕੁਲ। ਆ ਸੋ ਦੋਸਤੋ, ਆ ਦੂਜੇ ਨੰਬਰ ਤੇ ਜਿਹੜੀ ਝੋਟੀ ਆ, ਉਹਦੀ ਵੀ ਆਪਾਂ ਡਿਟੇਲ ਆ ਵੀਰ ਹਰਵੇਲ ਤੋਂ ਲੈ ਲੈਂਦੇ ਆ। ਵੀਰ ਹਰਵੇਲ, ਵੀ ਇਹ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਅੱਜ ਸੰਧੂ ਸਾਹਿਬ ਜੀ ਅੱਜ ਤੀਜਾ ਦਿਨ ਹੈ ਇਹਨੂੰ, ਤੇ ਬੋਲਾ ਇਹਦੇ ਥੱਲੇ ਦਸ ਤੋਂ ਬਾਹਰ ਆ।
ਠੀਕ ਆ। ਠੀਕ ਆ।
ਤੇ ਚੰਗੀ ਹੈਵੀ ਬਾਡੀ ਦੀ, ਯਾਨੀ ਕਿ ਜੇ ਆਪਾਂ ਅੱਜ ਸੰਧੂ ਸਾਹਿਬ ਉਹੀ ਗੱਲ ਕਰ ਰਹੇ ਆ ਕਿ ਜੇ ਆਪਾਂ ਇਹਦੇ ਪੂਰੇ ਵਾਲ ਵੂਲ ਕੱਟ ਕੇ ਤੇਲ ਤੂਲ ਮਾਰ ਕੇ ਚੰਗਾ ਤਾਂ ਇਹਨੂੰ ਮੰਡੀ ਵਿੱਚ ਖੜਾ ਕੀਤਾ ਹੋਵੇ ਏਕੜਾ ਲਾ ਕੇ, ਤਾਂ ਸ਼ਾਇਦ ਇਹਦਾ ਵੀ ਮੁੱਲ ਦੋ ਢਾਈ ਕਰੀਏ।
ਹਾਂਜੀ ਜੀ, ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਤੇ ਸੂਆ ਵੀਰ ਕਿੰਨਵਾਂ ਸੂਈ ਹੈ?
ਦੂਜੇ ਸੂਏ ਝੋਟੀ ਆ ਵੀ, ਚੰਗੇ ਪਿੱਠ ਪੁੜੇ ਦੀ ਮਾਲਕ ਆ, ਤੇ ਦਸ ਤੋਂ ਬਾਹਰ ਹੀ ਹੋ ਸਕਦਾ ਵਾ।
ਦੂਜੇ ਸੂਏ ਝੋਟੀ ਆ, ਤੇ ਦਸ ਲੀਟਰ ਮਤਲਬ ਕਿ ਹੈਗਾ ਤਿਆਰ, ਦਸ ਤੋਂ ਬਾਹਰ ਹੀ।
ਤੇ ਬਾਕੀ ਦੁੱਧ ਜਿਹੜਾ ਪਿਛਲੇ ਸੂਏ ਸੀ ਇਹਦੇ ਥੱਲੇ ਚੌਦਾਂ ਸਾਢੇ ਚੌਦਾਂ ਹੀ, ਤਾਂ ਸੋਲਾਂ ਦੀ ਯਾਨੀ ਕਿ ਜਿਹੜੀ ਐਵਰੇਜ ਹੈ ਇਹਦੀ ਉਮੀਦ ਆਪਾਂ ਕਰਦੇ ਹਾਂ ਇਹਦੇ ਤੋਂ।
ਠੀਕ ਹੈ ਜੀ। ਬਾਕੀ ਚਵਾਈ ਚੂਈ ਵੀਰ ਕਿੱਦਾਂ?
ਚਵਾਈ ਇੱਕ ਨੰਬਰ, ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਵਾਂਗੇ।
ਦੋਵਾਂ ਦੀਆਂ ਮਾਰ ਕੇ ਦਿਖਾ ਦਿਓ, ਕਿਉਂਕਿ ਭੈਣ ਭਰਾ ਦੂਰ ਬੈਠਾ ਕੋਈ ਵੀ ਤਸੱਲੀ ਹੋ ਜਾਵੇ।
ਹਾਂ, ਦੋਨਾਂ ਦੀਆਂ ਦੋਨਾਂ ਦੀਆਂ ਬਿਲਕੁਲ ਬਿਲਕੁਲ ਚਵਾਈ ਚੈੱਕ ਕਰਾਵਾਂਗੇ।
ਬਾਕੀ ਚਵਾਈ ਦੋਸਤੋ ਤੁਸੀਂ ਮੌਕੇ ਤੇ ਇੱਥੇ ਆਣ ਕੇ ਕਰਿਆ ਕਰੋ ਜਿਹੜਾ ਪਸ਼ੂ ਸੂਇਆ, ਤੇ ਤਿੱਪਿਆ ਵੀ ਕਰੋ ਜਿਹੜਾ ਟੁੱਕਿਆ ਪਸ਼ੂ ਆ।
ਹਾਂਜੀ ਹਾਂਜੀ, ਹਾਂ ਬਿਲਕੁਲ ਜੀ, ਆਪਦੀ ਬਿਲਕੁਲ ਆਪਦੀ ਗਾਰੰਟੀ ਤੇ ਵੀ ਮੰਗਵਾ ਸਕਦੇ ਆ।
ਹਾਂਜੀ
ਬਾਕੀ ਆਪਾਂ ਤਕਰੀਬਨ ਸੰਧੂ ਸਾਹਿਬ ਚੰਗਾ ਪਸ਼ੂ ਹੀ ਆਨਲਾਈਨ ਵੀ ਜਿੰਨੇ ਵੀ ਮੰਗਵਾਉਣਾ ਮੰਗਾ ਸਕਦਾ, ਚਵਾ ਦੇ ਵਿੱਚ ਕੋਈ ਫਰਕ ਨਹੀਂ ਆਉਂਦਾ।
ਹਾਂਜੀ। ਆ ਸੋ ਦੋਸਤੋ ਜੀ ਜੀ ਆ ਸੋ ਦੋਸਤੋ ਵੀ ਜਿਹਦੀ ਤਸ
ਤੇ ਬਾਕੀ ਆਪਾਂ ਇਹਨੂੰ ਮਾੜਾ ਜਿਹਾ ਖੋਲ ਕੇ ਦਿਖਾ ਦਈਏ।
ਦਿਖਾ ਦਿਓ ਜੀ। ਮਗਰ ਦੇ ਬੱਚਾ ਕੀ ਆ ਗਿਆ ਸੀ? ਕੱਟਾ ਮਗਰ ਜੀ,
ਨਹੀਂ, ਇਹਦੇ ਪਿੱਛੇ ਵੀ ਕੱਟੀ ਹੈ ਜੀ ਬਿਲਕੁਲ।
ਮਗਰ ਕੱਟੀ ਆ ਦੋਸਤੋ। ਇੱਕ ਵਾਰੀ ਆ ਤੁਸੀਂ ਦੇਖੋ, ਮਗਰ ਆ ਕੱਟੀ ਹੈ ਜੀ। ਠੀਕ ਹੈ ਜੀ। ਆ ਲਓ ਦੋਸਤੋ,
ਇਹ ਹੈ
ਆਹ ਵੇਖੋ ਦੋਸਤੋ, ਚੰਗੀਆਂ ਸੋਹਣੀਆਂ ਵਿੱਥਾਂ ਵਿਰਲਾਂ ਨੇ, ਵੇਖੋ, ਆਹ ਵੇਖੋ। ਚਲੋ ਜੀ, ਲੈ ਜਾਈਏ। ਆਹ ਦੇਖੋ ਦੋਸਤੋ। ਬਾਕੀ ਦੋਸਤੋ ਦੋ ਦੋ ਚਾਰ ਚਾਰ ਜਿਹੜੇ ਧਾਰਾਂ ਮਾਰ ਕੇ ਵੀਰ ਹਰਵੇਲ ਕਹਿ ਰਿਹਾ ਵੀ ਆਪਾਂ ਚੈੱਕ ਵੀ ਤੁਹਾਨੂੰ ਜ਼ਰੂਰ ਕਰਵਾ ਦਿੰਦੇ ਆ। ਆਹ ਵੇਖੋ ਜੀ, ਆਹ ਵੇਖੋ। ਠੀਕ ਹੈ ਜੀ, ਠੀਕ ਆ। ਤੇ ਹਰਵੇਲ ਵੀਰੇ ਕਿੰਨਾ ਮੁੱਲ ਕਰਦੇ ਆਪਾਂ ਇਹਦਾ?
ਇਹਦਾ ਮੁੱਲ ਸੰਧੂ ਸਾਹਿਬ ਜੀ ਆਪਾਂ ਇਕਾਨਵੇਂ ਹਜ਼ਾਰ ਰੁਪਇਆ ਕਰਦੇ ਆ, ਉਹਦੇ ਚੋਂ ਘਰ ਆਇਆ ਦਾ ਮਾਨਤਾਨ ਥੋੜਾ ਬਹੁਤਾ ਬੰਦਾ ਸਰਦਾ ਕਰਾਂਗੇ।
ਇਕਾਨਵੇਂ ਹਜ਼ਾਰ।
ਬਿਲਕੁਲ।
ਤੇ ਇਕਾਨਵੇਂ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਵੀਰ ਕਹਿੰਦਾ ਜ਼ਰੂਰ ਕਰਾਂਗੇ। ਤੇ ਇਹਦਾ ਦੁੱਧ ਕਿੰਨੇ ਤੋਂ ਬਾਹਰ ਦੱਸਿਆ ਹੁਣ ਚੱਲ ਰਿਹਾ?
ਹੁਣ ਦਸ ਤੋਂ ਕਰੀਬ ਬਾਹਰ ਹੀ ਆ ਬੋਲਾ, ਅੱਜ ਤੀਜੇ ਦਿਨ ਦਾ, ਪਿੱਛੇ ਫੀਮੇਲ ਕਾਫ ਆ।
ਠੀਕ ਆ। ਆ ਮਗਰ ਫੀਮੇਲ।
ਬਾਕੀ ਚਵਾ ਥਣ ਇੱਕ ਨੰਬਰ ਕੁਆਲਿਟੀ ਬਿਲਕੁਲ ਵਿਰਸਾ ਵਿਰਲਾ,
ਹਾਂਜੀ ਹਾਂਜੀ, ਆਹ ਵੇਖੋ। ਬਾਕੀ ਦੋਸਤੋ ਬਹੁਤ ਸੋਹਣੀ ਸ਼ੇਪ ਹੈਗੀ ਹਵਾਨੇ ਦੀ, ਵਿੱਥ ਵਿਰਲ ਬਹੁਤ ਵਧੀਆ ਤੇ ਕੱਦ ਕਾਠ ਵਧੀਆ ਚੰਗਾ, ਉੱਚੇ ਕੱਦ ਕਾਠ ਹੈਗੇ ਆ ਝੋਟੀ ਦੇ।
ਬਾਕੀ ਚੰਗੇ ਕੱਦ ਕਾਠ ਦੀ ਹੈ।
ਤੇ ਮੁੱਲ ਤੁਸੀਂ ਆ ਦੋਸਤੋ ਜਿਹੜਾ ਵੀਰ ਨੇ ਦੱਸ ਦਿੱਤਾ। ਤੇ ਹਰਵੇਲ ਵੀਰ ਇੱਕ ਸੰਪਰਕ ਨੰਬਰ ਦੇ ਨਾਲ ਨਾਲ, ਤੇ ਜੇਕਰ ਆਪਾਂ ਵੀਰਾਂ ਨੂੰ ਤਸੱਲੀ ਕਰਵਾਉਣੀ ਹੈ।
ਬਿਲਕੁਲ ਕਰਵਾਵਾਂਗੇ ਤਸੱਲੀ ਵੱਲੋਂ, ਕੋਈ ਆਪਾਂ ਸ਼ੱਕ ਨਹੀਂ ਰਹਿਣ ਦਿੰਦੇ।
ਓਕੇ ਓਕੇ, ਤੇ ਨੰਬਰ ਤੁਸੀਂ ਫੋਨ ਨੰਬਰ ਜ਼ਰੂਰ ਦੱਸ ਦਿਓ ਜੀ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five. ਆਪਾਂ ਦੋ ਦੋ ਚਾਰ ਚਾਰ ਧਾਰਾਂ ਮਰਵਾ ਲਈਏ।
ਓਕੇ, ਕੋਈ ਗੱਲ ਨਹੀਂ ਜੀ, ਜ਼ਰੂਰ। ਆ ਲਓ ਜੀ,
ਬਹੁਤ ਸੋਹਣੀ ਥਣ ਦੀ ਕੁਆਲਿਟੀ,
ਆ ਲਓ ਜੀ, ਆ ਲਓ ਦੋਸਤੋ। ਬਾਕੀ ਜਿਹੜੀ ਆ ਧਾਰਾਂ ਦੀ ਚੈੱਕ ਪਾਸ ਆਪਾਂ ਤੁਹਾਨੂੰ ਕਰਾ ਦਿੰਦੇ ਹਾਂ। ਆ ਵੇਖੋ,
ਵਾਹੀ ਬਹੁਤ ਵਧੀਆ ਲੱਗੀ,
ਆ ਵੇਖੋ ਜੀ,
ਚੁਆ ਬਹੁਤ ਵਧੀਆ ਲੱਗਾ। ਉਹ ਨਿਕਲਣਾ ਪਿਆ ਵਿੱਚ।
ਆ ਲਓ ਜੀ।
ਅਜੇ ਬੱਚੇ ਨੂੰ ਵੀ ਚੰਗਾਤਾ ਇਹਦੇ ਵਿੱਚੋਂ ਆਪਾਂ।
ਠੀਕ ਹੈ,
ਅੱਠ ਤੋਂ ਨੌ ਲੀਟਰ ਬੋਲਾ ਹੋਊਗਾ ਮੇਰੇ ਅੰਦਾਜ਼ੇ ਨਾਲ।
ਅੱਠ ਤੋਂ ਨੌ ਲੀਟਰ ਬੋਲਾ ਜੀ।
ਹਾਂ, ਪਰ ਚਲੋ
ਆ ਠੀਕ ਹੈ। ਆ ਸੋ ਦੋਸਤੋ, ਆ ਦੂਜਾ ਦਿਨ ਹਜੇ ਵੀਰ ਨੇ ਕਿਹਾ ਵੀ ਦੂਜਾ ਦਿਨ ਸੂਈ ਨੂੰ ਹੋਇਆ, ਸਮਾਂ ਹਜੇ ਦੋਸਤੋ ਕੁਛ ਵੀ ਨਹੀਂ ਹੋਇਆਗਾ। ਬਾਕੀ ਤੁਸੀਂ ਚੰਗਾ ਦੁੱਧ ਲੈ ਸਕਦੇ ਹੋ।
ਅਜੇ ਅਜੇ ਚੁਆਈ ਦਾ ਟਾਈਮ ਵੀ ਨਹੀਂ ਹੋਇਆ ਤੇ ਆਪਾਂ ਸਵੇਰੇ ਬਿਲਕੁਲ ਖਾਲੀ ਕਰਤੀ ਸੀ।
ਠੀਕ ਹੈ। ਆਹ ਵੇਖੋ ਦੋਸਤੋ। ਠੀਕ ਹੈ ਜੀ। ਆ ਦੋਸਤੋ, ਤੁਸੀਂ ਦੁੱਧ ਜਿਹੜਾ ਆ ਦੇਖ ਸਕਦੇ ਜੀ, ਆਹ ਵੇਖੋ ਜੀ। ਠੀਕ ਆ ਹਰਵੇਲ ਵੀਰ, ਠੀਕ ਆ।
ਚੁਆ ਚੋ ਬਹੁਤ ਵਧੀਆ। ਦੂਜੀ ਦੇ ਵੀ ਆਪਾਂ ਥੋੜਾ ਕਰਵਾ ਦਈਏ।
ਆਹ ਦੂਜੀ ਦੀ ਵੀ ਆਪਾਂ ਵਿਖਾ ਦਈਏ ਭੈਣ ਭਰਾਵਾਂ ਨੂੰ। ਆਹ ਲਓ ਜੀ, ਲਓ ਜੀ। ਸੋ ਦੋਸਤੋ, ਦੂਜੀ ਜਿਹੜੀ ਝੋਟੀ ਆ ਉਹਦੇ ਵੀ ਜਿਹੜੇ ਆਪਾਂ ਦੋਸਤੋ ਥਣ ਆ ਤੁਹਾਨੂੰ ਚੈੱਕ ਪਾਸ ਕਰਵਾ ਦਿੰਦੇ ਆ। ਆਹ ਲਓ ਜੀ, ਕੱਟੀ ਆ ਦੋਸਤੋ, ਇਸ ਇਹਦੇ ਮਗਰ ਵੀ ਕੱਟੀ ਆ ਤੇ ਪਹਿਲਾਂ ਵੀ ਜਿਹੜੀ ਝੋਟੀ ਦਿਖਾਈ ਉਹਦੇ ਮਗਰ ਵੀ ਕੱਟੀ ਆ, ਤੇ ਚੰਗੇ ਸੀਮਨ ਦੀ ਕੱਟੀ ਆ।
ਇਹ ਵੀ ਉਹਨਾਂ ਦੇ ਮੁਤਾਬਕ ਚੰਗੇ ਸੀਮਨ ਦੀ ਹੈ।
ਹਾਂਜੀ,
ਠੀਕ ਹੈ ਜੀ,
ਆਹ ਠੀਕ ਹੈ ਜੀ, ਠੀਕ ਹੈ ਜੀ। ਆਹ ਵੇਖੋ ਦੋਸਤੋ, ਬਾਕੀ ਚਵਾਈ ਆ ਦੋਸਤੋ ਪੂਰੀ ਹੀ ਆਪਾਂ ਤੁਹਾਨੂੰ ਕਰਵਾ ਦਿੰਨੇ ਆ ਜਿੰਨੀ ਵੀ ਹੋ ਸਕਦੀ ਹੈ। ਆਹ ਲਓ ਜੀ,
ਬਾਕੀ ਸਾਨੂੰ ਤਾਂ ਥਣ ਤਾਂ ਮੈਂ ਕਹਿੰਦਾ ਚਵਾ।
ਆਹ ਵੇਖੋ ਦੋਸਤੋ ਥਣ ਹਵਾਨਾ ਦੋਸਤੋ, ਵਿਰਲਾ ਵਿੱਥਾਂ ਬਹੁਤ ਜ਼ਿਆਦਾ ਸੋਹਣੀਆਂ ਨੇ ਇਸ ਝੋਟੀ ਦੀਆਂ। ਆਹ ਵੇਖੋ ਕੱਲਾ ਕੱਲਾ ਥਣ ਆ ਦੋਸਤੋ।
ਸੰਧੂ ਸਾਹਿਬ, ਇਹ ਝੋਟੀ ਨੂੰ ਸੋਲਾਂ ਪਲੱਸ ਹੀ ਨੇ, ਅਠਾਰਾਂ ਤੱਕ ਵੀ ਝੋਟੀ ਨਹੀਂ ਜਾਣਾ ਚਾਹੀਦਾ।
ਅੱਛਾ ਜੀ, ਦੇ ਦੂ ਦੁੱਧ ਇਹਨਾਂ ਜੀ ਨਾ ਆਰਾਮ ਨਾਲ।
ਹੂੰ, ਬਿਲਕੁਲ ਦਊਗੀ ਜਿਹੜੇ ਹਿਸਾਬ ਨਾਲ ਬੋਲਾ ਜਾਂ ਚਵਾ ਲੱਗਾ ਇਹਨੂੰ।
ਆਹ ਠੀਕ ਆ। ਆਹ ਦੋਸਤੋ ਮਗਰਲੇ ਥਣ ਨਾਲ ਜਿਹੜੀ ਚਵਾਈ ਉਹ ਵੀ ਤੁਸੀਂ ਵੇਖੋ। ਆਹ ਵੇਖੋ, ਮੋਟੀ ਧਾਰ ਆ ਬਿਲਕੁਲ, ਇਹ ਰੂਮ ਵਰਗੀ ਧਾਰ ਆ ਦੋਸਤੋ, ਵੇਖੋ ਆਹ ਵੀ।
ਥਣ ਦੀ ਕੁਆਲਿਟੀ
ਚਵਾਈ ਵੀ ਤਕਰੀਬਨ ਐ ਵੀ ਜਿਵੇਂ ਦੋ ਕੁ ਮਿੰਟ 'ਚ, ਢਾਈਆਂ ਮਿੰਟਾਂ 'ਚ।
ਦੋ ਡੇਢ ਦੋ ਮਿੰਟ 'ਚ ਸੰਧੂ ਸਾਹਿਬ ਮਹਾਰਾਜ ਦੀ ਕਿਰਪਾ ਵਾ, ਚੁਆਈ 'ਚ ਨਹੀਂ ਪਸ਼ੂ ਮਾੜਾ ਲੈਂਦਾ।
ਠੀਕ ਆ।
ਬਾਕੀ ਕੋਈ ਵੈਸੇ ਕੀ ਕਹਿੰਦੇ ਹੁੰਦੇ ਆ, ਡਾਕਟਰ ਕਦੀ ਡਾਕਟਰ ਨਹੀਂ ਬਣ ਪਾਉਂਦਾ, ਡਰਾਈਵਰ ਕਦੀ ਡਰਾਈਵਰ ਨਹੀਂ, ਵਪਾਰੀ ਕਦੀ ਵਪਾਰੀ ਨਹੀਂ।
ਹੂੰ
ਚਲੋ ਕਿਤੇ ਨਾ ਕਿਤੇ ਕਿਸਮਤ ਦਾ ਕੰਮ ਕਰਦੀ ਹੋਵੇ ਤਾਂ ਕਿਤੇ ਮਾੜਾ ਪਸ਼ੂ ਪੈ ਜਾਂਦਾ, ਤਾਂ ਕੋਸ਼ਿਸ਼ ਇਹੀ ਹੁੰਦੀ ਕਰੀਦੀ ਹੈ ਕਿ ਚੰਗਾ ਖਰੀਦੀਏ।
ਬਿਲਕੁਲ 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 ਬਿਲਕੁਲ।
ਸੰਧੂ ਸਾਹਿਬ ਅੱਜ ਬੱਲੇ ਵਾਲੀ ਮੰਡੀ 'ਚ ਇਹੀ ਖੜੀ ਹੁੰਦੀ ਨਾ, ਜਿੰਨਾ ਮਰਜ਼ੀ ਮੰਗ ਲਾ, ਭਾਵੇਂ ਢਾਈ ਮੰਗ ਲਾ।
ਹਾਂਜੀ, ਹੂੰ, ਸਹੀ ਹੈ, ਸਹੀ ਹੈ, ਬਿਲਕੁਲ। ਇੱਦਾਂ ਦੀਆਂ ਜਿਹੜੀਆਂ ਦੋਸਤੋ ਮੱਝਾਂ ਝੋਟੀਆਂ ਦੇਖੀਆਂ ਹੋਈਆਂ ਨੇ, ਬਿਲਕੁਲ ਸੇਮ ਹੀ ਆ। ਅਤੇ ਬਾਕੀ
ਉਹਨਾਂ ਨੂੰ ਫਿਰ ਫਿਰ ਵੀ ਟਾਈਮ ਲੱਗਾ ਹੁੰਦਾ, ਕੋਈ ਇਹਨੂੰ ਟਾਈਮ ਨਹੀਂ, ਕੋਈ ਕੁਛ ਨਹੀਂ,
ਬਿਲਕੁਲ। ਬਾਕੀ ਮੈਂ ਜਿਹੜੀ ਰਿਕੁਐਸਟ ਆ ਦੋਸਤੋ ਜ਼ਿਆਦਾਤਰ ਭੈਣ ਭਰਾਵਾਂ ਉਹਨਾਂ ਨੂੰ ਜਿਨ੍ਹਾਂ ਨੇ ਤਕਰੀਬਨ ਘਰੇ ਰੱਖਣਾ ਹੁੰਦਾ ਆਲਮੋਸਟ ਪਸ਼ੂ, ਉਹ ਘਰੋਂ ਹੀ ਤੁਸੀਂ ਵਪਾਰੀ ਦੇ ਕੋਲੋਂ ਲੈ ਲਓ, ਕਿਉਂਕਿ ਵਪਾਰੀ ਦੇ ਕੋਲੋਂ ਕੋਈ ਪਸ਼ੂ ਮਾੜਾ ਨਹੀਂ ਮਿਲਦਾ ਤੁਹਾਨੂੰ ਕਦੀ ਵੀ, ਕਿਉਂਕਿ ਵਪਾਰੀ ਦੀ ਜਿੰਨੀ ਕੁ ਨਿਰਖ ਪਰਖ ਕੀਤੀ ਹੁੰਦੀ ਆ ਉਹਨੇ ਆਪਣੀ ਸੂਝ ਬੂਝ ਨਾਲ ਪੂਰੀ ਕੀਤੀ ਹੁੰਦੀ ਆ।
ਟਾਈਮ ਟੂ ਟਾਈਮ।
ਬਿਲਕੁਲ ਛਾਨਣੀ ਵਿੱਚੋਂ ਨਾ ਬਰੀਕ, ਜਿਵੇਂ ਕਹੀਏ ਨਾ ਬਰੀਕ ਪੀਸਿਆ ਹੁੰਦਾ ਕੰਮ, ਉਵੇਂ ਹੋ ਜਾਂਦਾ। ਇੰਨੀ ਨਿਰਖ ਪਰਖ ਕਰਕੇ ਦੋਸਤੋ ਇੱਕ ਦੋ ਥਾਵਾਂ ਤੋਂ ਵਪਾਰੀ ਜਿਹੜਾ ਦੋਸਤੋ ਕੋਈ ਵੀ ਭੈਣ ਭਰਾ ਮੇਰਾ ਹੈਗਾ ਵੀਰ ਆ ਵਪਾਰੀ ਆ, ਬੜੀ ਆਪਦੀ ਨਿਰਖ ਪਰਖ ਕਰਕੇ ਪਸ਼ੂ ਅੱਗੇ ਲੈ ਕੇ ਆਉਂਦਾ, ਅਤੇ ਤੁਸੀਂ ਵੀ ਆਪਦੀ ਜ਼ਰੂਰ ਕਰੋ, ਪਰ ਤਕਰੀਬਨ ਚੰਗਾ ਪਸ਼ੂ ਹੀ ਤੁਹਾਨੂੰ ਮਿਲੂਗਾ।
ਸੰਧੂ ਸਾਹਿਬ ਮੇਰੇ ਹਿਸਾਬ ਨਾਲ ਤਾਂ ਬਾਰਾਂ ਲੀਟਰ ਹੀ ਹੋ ਸਕਦਾ ਬੋਲਾ, ਮੈਂ ਤਾਂ ਦਸ ਤੋਂ ਬਾਹਰ ਕਹਿਣ ਦਿਆ।
ਅੱਛਾ ਜੀ, ਅੱਛਾ, ਠੀਕ ਆ ਵੀਰ।
ਹਾਂ, ਜਿਹੜੇ ਜਿਹੜੇ ਹਿਸਾਬ ਨਾਲ ਇਹ ਟਾਈਮ ਟੂ ਟਾਈਮ ਆ ਰਹੀ ਦੁੱਧ, ਅੱਜ ਤੀਸਰਾ ਦਿਨ ਆ।
ਹਾਂਜੀ ਹਾਂਜੀ ਹਾਂਜੀ। ਨਾਲੇ ਟਿਕ ਕੇ ਵਧੀਆ ਵੇਖੋ, ਇੱਕ ਪਸ਼ੂ ਚੁਵਾਈ ਕਰਨ ਦਾ ਉਹਦਾ ਆਪਦਾ ਤਰੀਕਾ ਹੈ, ਬਿਲਕੁਲ ਸੋਹਣੀ ਤਰ੍ਹਾਂ ਖੜੀ ਹੋਈ ਹੈ।
ਬਿਲਕੁਲ।
ਆਹ ਵੇਖੋ,
ਜਾਂ ਕਾਕੇ ਖਾਲੀ ਬਾਲਟੀ ਭੱਜ ਕੇ ਲਿਆ, ਉਹ ਨਹੀਂ ਖਾਲੀ, ਭੱਜ ਕੇ ਲਿਆ।
ਤਕਰੀਬਨ ਦੋਸਤੋ ਜਿਹੜੀ ਚੁਵਾਈ ਆ ਕੰਪਲੀਟ ਹੋ ਗਈ ਆ। ਆਹ ਵੇਖੋ ਜੀ, ਕੋਈ ਕਟਿੰਗ ਕਰਕੇ ਕੋਈ ਕੱਟ ਕਰਕੇ ਦੋਸਤੋ ਜ਼ਿਆਦਾ ਵੀਡੀਓ ਨਹੀਂ ਦਿਖਾਈ ਗਈ, ਬਿਲਕੁਲ ਪ੍ਰੋਪਰ ਵੀਡੀਓ ਦਿਖਾਈ ਗਈ ਹੈ। ਤਾਂ ਲੈਂਥ ਜਿਹੜੀ ਆ ਦੋਸਤੋ ਤਕਰੀਬਨ ਜ਼ਰੂਰ ਖਿਆਲ ਰੱਖੀਦਾ, ਪਰ ਫਿਰ ਵੀ ਮੇਰਾ ਜਿਹੜਾ ਦੋਸਤੋ ਬਿਲਕੁਲ ਪਾਰਦਰਸ਼ੀ ਢੰਗ ਨਾਲ ਜਿਹੜਾ ਕੰਮ ਕਰਨ ਦਾ ਤਰੀਕਾ ਹੈ। ਸੋ ਦੋਸਤੋ ਥੋੜ੍ਹਾ ਜਿਹਾ ਜਿਹੜਾ ਤੁਹਾਨੂੰ ਵੀਡੀਓ ਲੰਬੀ ਜ਼ਰੂਰ ਲੱਗੂਗੀ, ਪਰ ਤਕਰੀਬਨ ਕਿਤੇ ਨਾ ਕਿਤੇ ਜਿਹੜੇ ਵੀਰ ਫਟਾਕ ਦੇ ਸੌਦਾ ਕਰਨਾ ਚਾਹੁੰਦੇ ਆਨਲਾਈਨ, ਉਹਨਾਂ ਲਈ ਕਿਤੇ ਨਾ ਕਿਤੇ ਬੈਨੀਫਿਟ ਹੋਵੇਗਾ। ਆਹ ਵੇਖੋ ਜੀ,
ਹਾਂ, ਦੇਖ ਸਕਦੇ ਹੋ ਤੁਸੀਂ।
ਆਹ ਵੇਖੋ ਦੋਸਤੋ, ਤਕਰੀਬਨ ਚੁਆਈ ਕੰਪਲੀਟ ਹੋ ਗਈ ਹੈ ਜੀ ਦੂਜੀ ਝੋਟੀ ਦੀ ਆਪਣੀ।
ਹਾਂਜੀ ਬਿਲਕੁਲ, ਬਾਕੀ ਠੀਕ ਹੈ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।